ਸਿੱਧਾਂ ਨਾਲ ਚਰਚਾ ਕਰਦੇ ਹੋਏ ਸਿੱਧਾਂ ਦਾ ਇਹ ਜਾਣਨ ਦਾ ਪ੍ਰਯਾਸ ਸੀ ਕਿ ਸ੍ਰਿਸ਼ਟੀ ਦੀ ਉਤਪਤੀ ਬਾਰੇ ਤੁਹਾਡਾ ਕੀ ਵਿਚਾਰ ਹੈ। ਸ੍ਰਿਸ਼ਟੀ ਦੀ ਉਤਪਤੀ ਬਾਰੇ ਸਨਾਤਨ ਧਰਮ ਵਿੱਚ ਇੱਕ ਪ੍ਰਮੁੱਖ ਇਹ ਵਿਚਾਰ ਪ੍ਰਚਲਿਤ ਸੀ ਕਿ ਵਿਸ਼ਨੂੰ ਜੀ ਦੀ ਨਾਭੀ ਤੋਂ ਇੱਕ ਕਮਲ ਫੁੱਲ ਹੋਇਆ, ਜਿਸ ਤੇ ਬ੍ਰਹਮਾ ਜੀ ਬਿਰਾਜਮਾਨ ਸੀ। ਬ੍ਰਹਮਾ ਜੀ ਨੇ ਇਸ ਫੁੱਲ ਦੇ ਤਿੰਨ ਟੁਕੜੇ ਕਰ ਦਿੱਤੇ, ਸਵਰਗ, ਪ੍ਰਿਥਵੀ ਤੇ ਆਕਾਸ਼। ਪਰ ਬ੍ਰਹਮਾ ਜੀ ਹੁਣ ਇਕੱਲੇ ਸੀ ਤੇ ਉਹਨਾਂ ਨੇ ਆਪਣੇ ਆਪ ਨੂੰ ਦੋ ਹਿੱਸਿਆਂ ਵਿੱਚ ਵੰਡ ਲਿਆ, ਨਰ ਤੇ ਮਾਦਾ ਦੇ ਰੂਪ ਵਿੱਚ, ਅਤੇ ਇਸੇ ਤੋਂ ਹੀ ਅੱਗੇ ਸਾਰੀ ਸ੍ਰਿਸ਼ਟੀ ਸ਼ੁਰੂ ਹੋਈ। ਇਸ ਮਤ ਦੇ ਵਿੱਚ ਇਹ ਖਿਆਲ ਕਈ ਵਾਰੀ ਆਉਂਦਾ ਹੈ, ਇਹਦਾ ਮਤਲਬ ਬ੍ਰਹਮਾ ਜੀ ਤੋਂ ਪਹਿਲਾਂ ਵਿਸ਼ਨੂੰ ਜੀ ਵੀ ਸੀ ਅਤੇ ਕਮਲ ਫੁੱਲ ਭਾਵ ਬਨਸਪਤੀ ਵੀ ਸੀ। ਈਸਾਈ ਧਰਮ ਦੇ ਅਨੁਸਾਰ ਪ੍ਰਿਥਵੀ ਜਿਹੜੀ ਹੈ, ਉਹ ਪ੍ਰਭੂ ਨੇ ਹਨੇਰੇ ਨੂੰ ਕਿਹਾ ਲੋਗਸ, ਭਾਵ ਹੁਣ ਪ੍ਰਕਾਸ਼ ਹੋ ਲੈਣ ਦਿਓ। ਇਸ ਤਰ੍ਹਾਂ ਕਰਨ ਨਾਲ ਹਨੇਰਾ ਦੂਰ ਹੋ ਗਿਆ ਤੇ ਪ੍ਰਕਾਸ਼ ਹੋ ਗਿਆ। ਪ੍ਰਕਾਸ਼ ਨੂੰ ਦਿਨ ਕਿਹਾ ਜਾਣ ਲੱਗਾ ਤੇ ਅਗਲੇ ਦਿਨ ਪ੍ਰਕਾਸ਼ ਤੋਂ ਬਾਅਦ ਹਨੇਰਾ ਹੋਇਆ ਔਰ ਇਸ ਤਰ੍ਹਾਂ ਇਹ ਦਿਨ ਬਣਨੇ ਸ਼ੁਰੂ ਹੋਏ। ਦੂਸਰੇ ਦਿਨ ਪ੍ਰਿਥਵੀ ਬਣਾ ਕਰਕੇ ਪ੍ਰਭੂ ਨੇ ਤੇ ਉਹਦੇ ਉੱਤੇ ਆਕਾਸ਼ ਨੂੰ ਟੰਗ ਦਿੱਤਾ ਤੇ ਆਪ ਬੜਾ ਖੁਸ਼ ਹੋਇਆ। ਤੀਸਰੇ ਦਿਨ ਪ੍ਰਿਥਵੀ ਨੂੰ ਇੱਕ ਨਿਯਮਾਂ ਵਿੱਚ ਰੱਖਣ ਲਈ ਉਹਦੇ ਉੱਪਰ ਸਾਰਾ ਪਾਣੀ ਇੱਕ ਪਾਸੇ ਤੇ ਇੱਕ ਪਾਸੇ ਉਹਨੂੰ ਪ੍ਰਿਥਵੀ ਨੂੰ ਢੱਕਣ ਲਈ ਪੇੜ ਪੌਦੇ ਪੈਦਾ ਕਰ ਦਿੱਤੇ, ਭਾਵ ਬਨਸਪਤੀ, ਘਾਸ ਫੂਸ ਆਦਿ ਪੈਦਾ ਹੋਣ ਲੱਗੇ। ਚੌਥੇ ਦਿਨ ਦਿਨ ਨੂੰ ਹੋਰ ਰੋਸ਼ਨ ਕਰਨ ਲਈ ਸੂਰਜ ਬਣਾਇਆ ਅਤੇ ਰਾਤ ਦਾ ਹਨੇਰਾ ਘੱਟ ਕਰਨ ਲਈ ਚੰਦਰਮਾ ਬਣਾ ਕੇ ਇਹਨਾਂ ਨੂੰ ਆਕਾਸ਼ ਤੇ ਟੰਗਤਾ। ਅਗਲੇ ਦਿਨ ਮਹਾਸਾਗਰ ਵਿੱਚ ਜੀਵਨ ਪੈਦਾ ਕਰਨ ਦੀ ਇੱਛਾ ਹੋਈ ਤੇ ਉਹਦੇ ਵਿੱਚ ਛੋਟੀਆਂ ਵੱਡੀਆਂ ਮਛਲੀਆਂ ਤੇ ਹੋਰ ਪੰਛੀ ਪੈਦਾ ਸ਼ੁਰੂ ਹੋਣੇ ਹੋ ਗਏ। ਉਸ ਤੋਂ ਅਗਲੇ ਦਿਨ ਪ੍ਰਾਣੀ ਭਾਵ ਸ਼ੇਰ, ਚੀਤੇ, ਬਘਿਆੜ, ਇਹਦੇ ਨਾਲ ਨਾਲ ਮਾਨਵ ਵੀ ਬਣਾ ਦਿੱਤਾ।
ਇਸ ਤਰ੍ਹਾਂ ਇਹ 6 ਦਿਨਾਂ ਦੇ ਵਿੱਚ ਇਹ ਸਾਰਾ ਸੰਸਾਰ ਰਚ ਕੇ ਸੱਤਵੇਂ ਦਿਨ, ਐਤਵਾਰ ਵਾਲੇ ਦਿਨ ਪ੍ਰਭੂ ਆਪ ਆਰਾਮ ਕਰਨ ਲੱਗ ਪਿਆ। ਮਸਕੀਨ ਜੀ ਆਪਣੀ ਕਥਾ ਵਿੱਚ ਇਹ ਜ਼ਿਕਰ ਕਰਦੇ ਨੇ ਕਿ ਜੇ ਪਹਿਲਾ ਦਿਨ, ਦੂਜਾ ਦਿਨ, ਤੀਜਾ ਦਿਨ, ਭਾਵ ਵਾਰ ਵੀ ਸੀ ਤੇ ਦਿਨ ਵੀ ਚੜ੍ਹਦੇ ਸੀ, ਤੇ ਦਿਨ ਤੇ ਵਾਰ ਸੂਰਜ ਤੋਂ ਬਿਨਾਂ ਨਹੀਂ ਹੋ ਸਕਦੇ ਸੀ, ਤੇ ਸੂਰਜ ਪਹਿਲਾਂ ਸੀ। ਇਸਲਾਮ ਦੇ ਅਨੁਸਾਰ ਅੱਲਾ ਪਹਿਲਾਂ ਆਪ ਹੀ ਸੀ ਔਰ ਉਹਨੇ ਇੱਕ ਆਵਾਜ਼ ਕੀਤੀ, ਕੁਨ, ਭਾਵ ਹੋ ਜਾ, ਔਰ ਇਹਦੇ ਨਾਲ ਹੀ ਸਾਰਾ ਬ੍ਰਹਿਮੰਡ ਸਥਾਪਿਤ ਹੋ ਗਿਆ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਜਪਜੀ ਸਾਹਿਬ ਵਿੱਚ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਪ੍ਰਭੂ ਦੀ ਉਤਪਤੀ ਅਤੇ ਉਹਦੀ ਵਿਆਪਕਤਾ, ਉਹਦੇ ਵਿਸਥਾਰ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਲੋਕੀ ਕਹਾਵਤਾਂ ਵਾਂਗੂ ਹੀ ਗੱਲਾਂ ਕਰੀ ਜਾ ਰਹੇ ਹਨ ਕਿ ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਬਾਤ, ਸਹਸ 18 ਕਹਿਨ ਕਤੇਬਾ, ਅਸਲੂ ਇੱਕ ਧਾਤ। ਕਹਿਣ ਲੱਗੇ, ਇਹ ਨਿਬੇੜਾ ਕਦੀ ਹੋ ਸਕਦਾ? ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਤਾਂ ਇੱਕ ਗੱਲ ਵਾਂਗੂ ਗੱਲ ਲੋਕ ਕਹੀ ਜਾ ਰਹੇ ਹਨ। ਕਹਿਣ ਲੱਗੇ, ਲੇਖਾ ਹੋਏ ਤਾਂ ਲਿਖੀਐ। ਕਹਿਣ ਲੱਗੇ, ਇਹਦਾ ਲੇਖਾ ਹੋ ਸਕਦਾ? ਇਹਦਾ ਲੇਖਾ ਨਹੀਂ ਹੋ ਸਕਦਾ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ, ਆਪੈ ਜਾਣੈ ਆਪ। ਹੁਣ ਤਾਂ ਕੇਵਲ ਵੱਡਾ ਵੱਡਾ ਹੀ ਕਿਹਾ ਜਾ ਸਕੇਗਾ। ਇਸ ਤੋਂ ਇਲਾਵਾ ਉਹਦੀ ਇਸ ਸ੍ਰਿਸ਼ਟੀ ਦੀ ਰਚਨਾ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਗੁਰੂ ਸਾਹਿਬ ਸਿੱਧਾਂ ਨੂੰ ਸਮਝਾ ਰਹੇ ਹਨ ਕਿ ਹੇ ਸਿੱਧੋ, ਕਿ ਆਦਿ ਦੇ ਬਾਰੇ, ਆਦਿ ਵਿੱਚ ਕੀ ਸੀ, ਉਹਨੇ ਸ਼ੁਰੂ ਕਿਵੇਂ ਕੀਤਾ, ਇਹਦੇ ਬਾਰੇ ਬਿਸਮਾਦ ਹੀ ਪ੍ਰਗਟ ਕੀਤਾ ਜਾ ਸਕਦਾ। ਵਾਹ, ਤੂੰ ਕੀਤਾ ਕਿਵੇਂ, ਇਸ ਤੇ ਉਂਗਲ ਨਹੀਂ ਕੀਤੀ ਜਾ ਸਕਦੀ। ਕਹਿਣ ਲੱਗੇ, ਆਦਿ ਬਾਰੇ ਇੱਕ ਗੱਲ ਦ੍ਰਿੜ ਕਰ ਲਓ, ਆਦਿ ਕੋ ਬਿਸਮਾਦ ਵਿਚਾਰ ਕਚੀਐ ਸੁਨ ਨਿਰੰਤਰ ਵਾਸ ਲੀਆ। ਸੁਨ ਪ੍ਰਮਾਤਮਾ ਆਪ, ਉਹ ਤਾਂ ਨਿਰੰਤਰ ਹਰ ਜਗ੍ਹਾ ਪਹਿਲੇ ਵੀ ਸੀ ਤੇ ਬਾਅਦ ਵਿੱਚ ਵੀ ਹੈ। ਇਸ ਕਰਕੇ ਆਦਿ ਕੀ ਸੀ, ਉਹਦੀ ਕਿਰਪਾ ਔਰ ਆਸ਼ਚਰਯ ਹੀ ਪ੍ਰਗਟ ਕੀਤਾ ਜਾ ਸਕਦਾ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤਾ ਕਾ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਚੇ ਬਿਸਮਾਦੀ, ਬਿਸਮ ਭਏ ਗੁਣ ਗਾਇਂਦਾ।
ਜਪਜੀ ਸਾਹਿਬ ਵਿੱਚ ਆਪਾਂ ਰੋਜ਼ ਕਰਦੇ ਹਾਂ, ਅੰਤ ਕਾਰਨ ਕੇਤੇ ਬਿਲਲਾਏ, ਤਾ ਕਾ ਅੰਤ ਨਾ ਪਾਇਆ ਜਾਏ। ਕਿ ਤੇਰਾ ਅੰਤ ਲੱਭਣ ਲਈ ਜਿੰਨੇ ਲੋਕ ਤੁਰੇ ਫਿਰਦੇ ਆ, ਉਹਨਾਂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ, ਤੇਰਾ ਅੰਤ ਪਾਉਣਾ ਤਾਂ ਬਹੁਤ ਦੂਰ ਦੀਆਂ ਗੱਲਾਂ। ਜਪਜੀ ਸਾਹਿਬ ਰੋਜ਼ ਪਾਠ ਕਰਦੇ ਆ ਨਾ, ਅੰਤ ਕਾਰਨ ਕੇਤੇ ਬਿਲਲਾਏ। ਬੜੇ ਲੋਕੀ ਤੇਰਾ ਅੰਤ ਲੱਭਣ ਲਈ ਕੋਸ਼ਿਸ਼ਾਂ ਕਰ ਰਹੇ ਹਨ। ਗੁਰੂ ਸਾਹਿਬ ਦੱਖਣੀ ਓੰਕਾਰ ਦੀ ਬਾਣੀ ਦੇ ਵਿੱਚ ਵੀ ਪਹਿਲਾਂ ਜੋ ਵਿਚਾਰ ਪ੍ਰਚਲਿਤ ਹੈ, ਉਹ ਰੱਖਦੇ ਹਨ ਕਿ ਓੰਕਾਰ ਬ੍ਰਹਮਾ ਉਤਪਾਤੀ। ਕਿ ਇੱਕ ਗੱਲ ਚੱਲੀ ਆ ਰਹੀ ਹੈ ਕਿ ਇੱਕ ਆਵਾਜ਼, ਓਮ ਦੀ ਆਵਾਜ਼ ਜਾਂ ਓੰਕਾਰ ਪਰਮਾਤਮਾ, ਓੰਕਾਰ ਵੈਸੇ ਉਸ ਅਕਾਲ ਪੁਰਖ ਵਾਸਤੇ ਵਰਤਿਆ ਗਿਆ ਹੈ ਕਿ ਉਸ ਅਕਾਲ ਪੁਰਖ ਨੇ ਇਹ ਸ੍ਰਿਸ਼ਟੀ ਉਤਪੰਨ ਕੀਤੀ। ਓੰਕਾਰ ਬ੍ਰਹਮਾ ਉਤਪਾਤੀ, ਓੰਕਾਰ ਨੇ ਬ੍ਰਹਮਾ ਨੂੰ ਪੈਦਾ ਕੀਤਾ। ਓੰਕਾਰ ਕੀਆ ਜਿਨ ਚਿੱਤ, ਕਿ ਜਿਸ ਨੇ, ਬ੍ਰਹਮਾ ਨੇ, ਜਿਸ ਨੂੰ ਪਰਮਾਤਮਾ ਨੇ ਬਣਾਇਆ ਬ੍ਰਹਮਾ ਨੂੰ, ਔਰ ਬ੍ਰਹਮਾ ਨੇ ਉਸ ਓੰਕਾਰ ਨੂੰ ਹੀ ਚਿੱਤ ਕੀਤਾ, ਉਹਨੂੰ ਹੀ ਆਪਣੇ ਮਨ ਦੇ ਵਿੱਚ ਲੈ ਕਰਕੇ ਆਇਆ, ਉਹਦੀ ਹੀ ਆਰਾਧਨਾ ਕੀਤੀ। ਓੰਕਾਰ ਸੈਲ ਜੁਗ ਭਏ। ਇਹ ਪ੍ਰਭੂ ਨੇ ਹੀ ਜਿੰਨੇ ਵੀ ਯੁੱਗ ਬਣਾਏ ਹੈ, ਉਹ ਉਸ ਨੇ ਹੀ ਬਣਾਏ ਹੈ। ਸਾਰੀ ਸ੍ਰਿਸ਼ਟੀ ਉਸ ਪਰਮਾਤਮਾ ਨੇ ਆਪ ਰਚੀ ਹੈ। ਪਰ ਗੁਰੂ ਨਾਨਕ ਸਾਹਿਬ ਇੱਥੇ ਗੱਲ ਦ੍ਰਿੜ ਕਰਾ ਰਹੇ ਹੈ, ਕਹਿਣ ਲੱਗੇ, ਕਿਹੜੀ ਆਵਾਜ਼ ਨਾਲ, ਕਿਹੜੇ ਢੰਗ ਨਾਲ? ਨਹੀਂ, ਉਹਨੇ ਸਾਰੀ ਸ੍ਰਿਸ਼ਟੀ ਆਪ ਹੀ ਸਹਿਜੇ ਸਹਿਜੇ ਤੇ ਬਿਨਾਂ ਕਿਸੇ ਉਦੇਸ਼ ਤੋਂ, ਉਹਦਾ ਕੋਈ ਪ੍ਰਯੋਜਨ ਨਹੀਂ ਉਹਨੇ ਸਾਹਮਣੇ ਰੱਖਿਆ। ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇੱਕ ਜੋਤੀ। ਉਹਨੇ ਸਹਿਜ ਦੇ ਵਿੱਚ ਹੀ ਇਹ ਸਾਰਾ ਜੱਗ ਦੀ ਰਚਨਾ ਕੀਤੀ ਹੈ ਔਰ ਉਹਨਾਂ ਤਿੰਨਾਂ ਭਵਨਾਂ ਦੇ ਵਿੱਚ, ਭਾਵ ਆਕਾਸ਼, ਪਾਤਾਲ ਤੇ ਇਹ ਜਿਹੜਾ ਮਾਤ ਲੋਕ ਹੈ, ਉਹਨਾਂ ਵਿੱਚ ਉਹ ਪਰਮਾਤਮਾ ਆਪ ਇੱਕ ਰਸ ਵਸ ਰਿਹਾ ਹੈ। ਉਹਦੇ ਵਿਆਪਕਤਾ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਹਿਣ ਲੱਗੇ, ਹੇ ਲੋਗੋ, ਹੇ ਪੰਡਤ ਲੋਗੋ, ਕਿਹੜੇ ਚੱਕਰਾਂ 'ਚ ਪੈ ਗਏ ਜੇ? ਉਹਨੇ ਸ੍ਰਿਸ਼ਟੀ ਕਿਵੇਂ ਪੈਦਾ ਕੀਤੀ? ਤੁਸੀਂ ਤਾਂ ਤੱਤ ਦੀ ਗੱਲ ਜਾਣੋ ਕਿ ਉਸ ਪਰਮਾਤਮਾ ਨੂੰ ਯਾਦ ਕਰਨਾ ਹੈ। ਸੁਨ ਪਾਂਡੇ ਕਿਆ ਲਿਖੋ ਜੰਜਾਲਾ, ਲਿਖ RAM ਨਾਮ ਗੁਰਮੁਖ ਗੋਪਾਲਾ। ਤੂੰ ਤਾਂ ਉਸ ਪਰਮਾਤਮਾ ਦੀ ਸਿੱਖਿਆ ਤੇ ਚੱਲਣਾ ਕਰ। ਤੀਸਰੇ ਪਾਤਸ਼ਾਹ ਵੀ ਸਾਨੂੰ ਇਹ ਗੱਲ ਦ੍ਰਿੜ ਕਰਾ ਰਹੇ ਹੈ, ਉਤਪਤ ਪਰਲੋ ਸ਼ਬਦੇ ਹੋਈ। ਸ਼ਬਦ ਤੋਂ ਭਾਵ ਪਰਮਾਤਮਾ ਆਪ, ਉਹ ਆਪ ਹੀ ਕਰਦਾ ਹੈ। ਉਤਪਤ ਪਰਲੋ ਸ਼ਬਦੇ ਹੋਈ, ਸ਼ਬਦੇ ਹੀ ਫਿਰ ਉਪਤ ਹੋਵੇ। ਉਹ ਆਪ ਹੀ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ। ਪੰਚਮ ਪਿਤਾ ਵੀ ਸਾਨੂੰ ਇਹ ਗੱਲ ਦ੍ਰਿੜ ਕਰਾ ਰਹੇ ਹੈ ਕਿ ਕੋਈ ਇਹ ਕਹਿ ਰਿਹਾ ਹੈ ਕਿ ਇੱਕ ਆਵਾਜ਼ ਨਾਲ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਹੋ ਗਈ। ਔਰ ਕੋਈ ਕਹਿ ਰਿਹਾ ਵਾਰੀ ਵਾਰੀ ਇੱਕ ਇੱਕ ਦਿਨ ਕਰਕੇ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ। ਔਰ ਗੁਰੂ ਸਾਹਿਬ ਆਪ ਇਸ ਬਾਣੀ ਦੇ ਰਹਾਉ ਵਾਲੇ ਬੰਦ ਵਿੱਚ ਗੱਲ ਕਰ ਰਹੇ ਨੇ, ਓੰਕਾਰ ਉਤਪਾਤੀ। ਕੋਈ ਇਹ ਕਹਿ ਰਿਹਾ ਕਿ ਉਤਪਤ ਕਰਨ ਵਾਲਾ ਓੰਕਾਰ ਹੈ। ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ, ਵਨ ਤ੍ਰਿਣ ਤ੍ਰਿਭਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਖੰਡ ਦੀਪ ਸਭ ਲੋਆ, ਏਕ ਕਵਾਵੈ ਤੇ ਸਭ ਹੋਆ। ਇੱਕ ਆਵਾਜ਼ ਨਾਲ ਸਾਰਾ ਕੁਝ ਹੋ ਗਿਆ। ਔਰ ਗੁਰੂ ਸਾਹਿਬ ਕਹਿੰਦੇ ਦ੍ਰਿੜ ਕਰ, ਕਿਹੜੀ ਗੱਲ? ਕਰਨੇ ਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੋ ਰੇ। ਜਿਹਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹਨੂੰ ਪਹਿਚਾਨੋ। ਕਿੱਦਾਂ ਕੀਤੀ, ਇਹ ਇਹਨਾਂ ਚੱਕਰਾਂ 'ਚ ਨਾ ਪਓ। ਤੁਸੀਂ ਸ੍ਰਿਸ਼ਟੀ ਨੂੰ ਨਹੀਂ ਰਚਨਾ, ਨਾ ਤੁਸੀਂ ਸ੍ਰਿਸ਼ਟੀ ਨੂੰ ਖਤਮ ਕਰ ਸਕਦੇ ਜੀ। ਜੋਗੀਆਂ ਨੂੰ ਗੁਰੂ ਸਾਹਿਬ ਗੱਲ ਕਰਦੇ ਹੋਏ ਦੱਸਦੇ ਨੇ ਕਿ ਇਹ ਉਹਦੇ ਪਸਾਰੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਗੁਰੂ ਨਾਨਕ ਸਾਹਿਬ ਨੇ ਇੱਕ ਜਗ੍ਹਾ ਹੋਰ ਸਾਨੂੰ ਦ੍ਰਿੜ ਕਰਾਇਆ, ਤਾ ਕਾ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭਏ ਗੁਣ ਗਾਇਂਦਾ। ਬਿਸਮ ਭਏ ਗੁਣ ਗਾਇਂਦਾ। ਆਪਾਂ ਇਹ ਸ਼ਬਦ ਪੂਰਾ ਦ੍ਰਿੜ ਕਰੀਏ। ਮਾਰੂ ਮਹੱਲਾ ਪਹਿਲਾ, ਅਰਬਦ ਨਰਬਦ ਧੁੰਦੂਕਾਰਾ। ਅਰਬਦ ਬੋਲਦੇ ਆ 10 ਅਰਬ, ਇਸ ਤੋਂ ਵੱਧ। ਨਰਬਦ ਨਹੀਂ, ਨਹੀਂ, ਇਹ ਸ਼ਬਦ ਵੀ ਗੁਰੂ ਨਹੀਂ ਵਰਤਿਆ ਜਾ ਸਕਦਾ ਕਿ ਅਰਬਦ ਨਰਬਦ ਧੁੰਦੂਕਾਰਾ, ਕਿੰਨੇ ਅਰਬ ਸਾਲ ਇੱਕ ਹਨੇਰਾ ਹੀ ਬਣਿਆ ਹੋਇਆ ਸੀਗਾ, ਸਾਰੇ ਪਾਸੇ ਹਨੇਰਾ ਹੀ ਹਨੇਰਾ ਸੀ। ਤੇਰੇ ਵਾਸਤੇ ਅਰਬਦ ਸ਼ਬਦ ਮੈਂ ਯੂਜ਼ ਕਰ ਰਿਹਾ, ਇਹ ਵੀ ਨਹੀਂ ਕਰਨਾ ਬਣਦਾ। ਆਪਾਂ ਜਪਜੀ ਸਾਹਿਬ ਕਰਦੇ ਆ ਨਾ ਹਮੇਸ਼ਾ, ਅਸੰਖ ਕਹੈ ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗੁਣ ਗਾ। ਹੇ ਪਰਮਾਤਮਾ, ਮੈਂ ਤੇਰੀ ਸ੍ਰਿਸ਼ਟੀ ਨੂੰ ਜਾਣਨ ਲਈ ਅਸੰਖ ਅਸੰਖ ਕਹਿ ਤਾਂ ਰਿਹਾ, ਪਰ ਇਹ ਵੀ ਮੈਂ ਜ਼ਿਆਦਤੀ ਕਰ ਰਿਹਾ, ਤੂੰ ਅਸੰਖ ਦੇ ਦਾਇਰੇ ਵਿੱਚ ਵੀ ਆਉਣ ਵਾਲਾ ਨਹੀਂ ਹੈ। ਪਰ ਮੇਰੀ ਮਜਬੂਰੀ ਹੈ ਕਿ ਅੱਖਰੀ ਨਾਮ ਅੱਖਰੀ ਸਲਾਹ, ਕਿ ਤੇਰੀ ਉਸਤਤ ਮੈਂ ਕਰਨੀ ਹੈ, ਮੈਨੂੰ ਅੱਖਰ ਵਰਤਣੇ ਪੈ ਰਹੇ ਹੈ। ਉਹੀ ਭਾਵ ਇੱਥੇ ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾ ਰਹੇ ਹਨ, ਅਰਬਦ ਨਰਬਦ ਧੁੰਦੂਕਾਰਾ। ਪਤਾ ਨਹੀਂ ਕਿੰਨਾ ਟਾਈਮ ਪਰਮਾਤਮਾ ਤੂੰ ਆਪਣੇ ਆਪ ਵਿੱਚ ਹੀ ਸੀਗਾ। ਉਦੋਂ ਧਰਨ ਨ ਗਗਨਾ ਹੁਕਮ ਅਪਾਰਾ। ਤੂੰ ਆਪਣੇ ਹੁਕਮ ਦੇ ਵਿੱਚ ਤੂੰ ਆਪ ਹੀ ਸੀ, ਨਾ ਇਹ ਧਰਤੀ ਸੀ, ਨਾ ਇਹ ਆਸਮਾਨ ਸੀ, ਨਾ ਦਿਨ ਰੈਨ, ਨਾ ਚੰਦ, ਨਾ ਸੂਰਜ, ਸੁਨ ਸਮਾਧ ਲਗਾਇਂਦਾ। ਖਾਣੀ ਨਾ ਬਾਣੀ, ਪਉ ਨਾ ਪਾਣੀ, ਉਪਤ ਖਪਤ ਨ ਆਵਣ ਜਾਣੀ। ਖੰਡ ਪਾਤਾਲ ਸਪਤ ਨਹੀਂ ਸਾਗਰ, ਨਦੀ ਨ ਨੀਰ ਵਹਾਇਂਦਾ। ਨਾ ਤਦ ਸੁਰਗ ਮਛ ਪਿਆਲਾ, ਦੋਜਕ ਭਿਸਤ ਨਹੀਂ ਖਹਿ ਕਾਲਾ। ਨਰਕ ਸੁਰਗ ਨਹੀਂ ਜੰਮਨ ਮਰਨਾ, ਨਾ ਕੋ ਆਏ ਨਾ ਜਾਏਂਦਾ।
ਬ੍ਰਹਮਾ ਬਿਸ਼ਨ ਮਹੇਸ਼ ਨ ਕੋਈ, ਅਵਰ ਨ ਦੀਸੈ ਏਕੋ ਸੋਈ। ਨਾਰ ਪੁਰਖ ਨਹੀਂ ਜਾਤ ਨ ਜਨਮਾ, ਨਾ ਕੋ ਦੁਖ ਸੁਖ ਪਾਇਂਦਾ। ਨਾ ਤਦ ਜਤੀ ਸਤੀ ਬਨਵਾਸੀ, ਨਾ ਤਦ ਸਿੱਧ ਸਾਧਕ ਸੁਖ ਵਾਸੀ। ਜੋਗੀ ਜੰਗਮ ਭੇਖ ਨ ਕੋਈ, ਨਾ ਕੋ ਨਾਥ ਕਹਾਇਂਦਾ। ਜਪ ਤਪ ਸੰਜਮ ਨ ਬਰਤ ਪੂਜਾ, ਨਾ ਕੋ ਆਖ ਵਖਾਨੈ ਦੂਜਾ। ਆਪੇ ਆਪ ਉਪਾਏ ਵਿਗਸੈ, ਆਪੇ ਕੀਮਤ ਪਾਇਂਦਾ। ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨਾ ਗਊ ਗੋਪਾਲਾ। ਤੰਤ ਮੰਤ ਪਖੰਡ ਨ ਕੋਈ, ਨਾ ਕੋ ਵੰਸ ਵਜਾਇਂਦਾ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤ ਜਨਮ ਨਹੀਂ ਦੀਸੈ ਆਖੀ। ਮਮਤਾ ਜਾਲ ਕਾਲ ਨਹੀਂ ਮਾਥੈ, ਨਾ ਕੋ ਕਿਸੈ ਧਿਆਇਂਦਾ। ਨਿੰਦ ਬਿੰਦ ਨਹੀਂ ਜੀਉ ਨ ਜਿੰਦੋ, ਨਾ ਤਦ ਗੋਰਖ ਨਾ ਮਛਿੰਦੋ। ਨਾ ਤਦ ਗਿਆਨ ਧਿਆਨ ਕੁਲ ਉਪਤ, ਨਾ ਕੋ ਗਣਤ ਗਣਾਇਂਦਾ। ਵਰਨ ਭੇਖ ਨਹੀਂ ਬ੍ਰਹਮਣ ਖੱਤਰੀ, ਦੇਉ ਨ ਦੇਹੁਰਾ ਗਊ ਨ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਨ, ਨਾ ਕੋ ਪੂਜਾ ਲਾਇਂਦਾ। ਨਾ ਕੋ ਮੁੱਲਾ ਨਾ ਕੋ ਕਾਜੀ, ਨਾ ਕੋ ਸ਼ੇਖ ਮਸਾਇਕ ਹਾਜੀ। ਰਈਅਤ ਰਾਉ ਨ ਹਉਮੈ ਦੁਨੀਆ, ਨਾ ਕੋ ਕਹਿਨ ਕਹਾਇਂਦਾ। ਭਾਉ ਨ ਭਗਤੀ ਨਾ ਸ਼ਿਵ ਸ਼ਕਤੀ, ਸਾਜਨ ਮੀਤ ਬਿੰਦ ਨਹੀਂ ਰਕਤੀ। ਆਪੇ ਸਾਹ ਆਪੇ ਵਣਜਾਰਾ, ਸਾਚੇ ਇਹੋ ਭਾਇਂਦਾ। ਵੇਦ ਕਤੇਬ ਨ ਸਿਮਰਤ ਸਾਸਤ, ਪਾਠ ਪੁਰਾਣ ਉਦੈ ਨਹੀਂ ਆਸਤ। ਕਹਤਾ ਬਕਤਾ ਆਪ ਅਗੋਚਰ, ਆਪੇ ਅਲਖ ਲਖਾਇਂਦਾ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਾਨ ਰਹਾਇਆ। ਇਹ ਉਹਦਾ ਭਾਣਾ ਹੈ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਾਨ ਰਹਾਇਆ। ਬ੍ਰਹਮਾ ਬਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਉਪਾਇਂਦਾ। ਬਿਰਲੇ ਕੋ ਗੁਰ ਸ਼ਬਦ ਸੁਨਾਇਆ, ਕਰ ਕਰ ਦੇਖੈ ਹੁਕਮ ਸਵਾਇਆ। ਖੰਡ ਬ੍ਰਹਮੰਡ ਪਤਾਲ ਅਰੰਭੇ, ਗੁਪਤੋ ਪ੍ਰਗਟੀ ਆਇਂਦਾ। ਤਾ ਕਾ ਅੰਤ ਨ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਚੇ ਬਿਸਮਾਦੀ, ਬਿਸਮ ਭਏ ਗੁਣ ਗਾਇਂਦਾ। ਉਹਦਾ ਅੰਤ ਨਹੀਂ ਕੋਈ ਜਾਣ ਸਕਦਾ। ਇਹ ਸਾਰਾ ਕੁਝ ਸ਼ਬਦ ਦੇ ਰਾਹੀਂ ਸਾਨੂੰ ਗੁਰੂ ਸਾਹਿਬ ਨੇ ਮਾਰੂ ਰਾਗ ਵਿੱਚ ਗੁਰੂ ਨਾਨਕ ਸਾਹਿਬ ਨੇ ਇਹ ਸੰਦੇਸ਼ ਦੇਣਾ ਕੀਤਾ ਕਿ ਇਸ ਰਾਹ ਤੇ ਨਾ ਤੁਰੋ ਕਿ ਉਹਨੇ ਸ੍ਰਿਸ਼ਟੀ ਕਿਵੇਂ ਸਾਜੀ, ਇਹ ਉਹ ਆਪ ਹੀ ਜਾਣਦਾ ਹੈ, ਉਹਦੇ ਬਾਰੇ ਕੋਈ ਵਿਸਥਾਰ ਵਿੱਚ ਨਹੀਂ ਕਿਹਾ ਜਾ ਸਕਦਾ।